ਇਹ ਮੇਰੇ ਨਾਲ ਨੇ ਔਰ ਬੜੀ ਇਹਨਾਂ ਦੇ ਉੱਤੇ ਕਿਰਪਾ ਹੈ। ਔਰ ਇੱਕ ਚੀਜ਼ ਤੁਹਾਨੂੰ ਮੈਂ ਦੱਸਾਂ, ਉਹ ਵਿਦਵਾਨ ਥੋੜੇ ਦੂਰ ਰਹਿਣ ਤੇ ਮੂਲ ਮੰਤਰ ਦਾ ਪਾਠ ਸੁਣਾਓ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਔਰ ਚਾਰ ਸਾਹਿਬਜ਼ਾਦਿਆਂ ਦੇ ਨਾਮ?
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਆਹ ਵੇਖ ਲਓ, ਇੱਥੇ ਦੇ ਪੁਜਾਰੀ ਨੇ, ਪੁਜਾਰੀ ਨੇ ਔਰ ਇਹਨਾਂ ਨੂੰ ਮੂਲ ਮੰਤਰ ਵੀ ਯਾਦ ਹੈ। ਹਾਂਜੀ, ਇਹਨਾਂ ਨੂੰ ਚਾਰ ਸਾਹਿਬਜ਼ਾਦਿਆਂ ਦੇ ਨਾਮ ਵੀ ਯਾਦ ਨੇ, ਸਾਨੂੰ ਨਹੀਂ ਯਾਦ ਹੋਣੇ। ਤੇ ਯਸ਼ਵ ਨੇ ਮੈਨੂੰ ਇੱਕ ਗੱਲ ਕਹੀ, ਮੇਰਾ ਵੀ ਅੰਮ੍ਰਿਤ ਛਕਣੇ ਕੋ ਦਿਲ ਕਰਤਾ ਹੈ। ਬੋਲੋ।
मेरा भी दिल करता है कि अमृत छकूं, मैं गुरुबाणी पढ़ूं, गुरु ग्रंथ साहब को अपने सर पे लेके सुखासन तक ले जाऊं और उनकी बाणी पढ़ूं पूरा, और गुरु सिंह साहब की प- सिखों की पूरा इतिहास पढ़ूं, वो सब मन करता है, पर घर ते अलाउ नहीं करते।
ਘਰ ਕੇ ਅਲਾਉ ਨਹੀਂ ਕਰਦੇ, ਲੇਕਿਨ ਤੁਹਾਡੇ ਘਰਾਂ ਦੇ, ਸਾਡੇ ਘਰਾਂ ਦੇ ਤਾਂ ਅਲਾਉ ਕਰਦੇ ਨੇ। ਨੇ ਤੁਹਾਨੂੰ ਗੁਰੂ ਵਾਲੇ ਬਣ ਜਾਓ, ਗੁਰੂ ਵਾਲੇ ਬਣ ਜਾਓ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹ ਲਓ। ਅੱਜ ਇੱਕ ਤਾਮਿਲਨਾਡੂ ਦਾ ਬੱਚਾ ਜੋ ਮੰਦਿਰ ਦਾ ਪੁਜਾਰੀ ਹੈ, ਉਹ ਤੁਹਾਨੂੰ ਕਹਿ ਰਿਹਾ ਕਿ ਜੇ ਮੇਰਾ ਦਿਲ ਕਰ ਸਕਦਾ ਅੰਮ੍ਰਿਤ ਛਕਣ ਨੂੰ, ਤੁਹਾਡਾ ਕਿਉਂ ਨਹੀਂ ਕਰਦਾ? ਮੈਂ ਮਜਬੂਰ ਹੈ, ਮੈਂ ਪਰਿਵਾਰ ਕਰਕੇ ਮਜਬੂਰ ਹੈ, ਲੇਕਿਨ ਗੁਰੂ ਘਰ ਨਾਲ ਜੁੜਿਆ ਹੋਇਆ। ਉਹ ਤੁਸੀਂ ਤਾਂ ਗੁਰੂ ਵਾਲੇ ਹੋ, ਤੁਸੀਂ ਤਾਂ ਸਿੱਖ ਹੋ, ਤੁਸੀਂ ਤਾਂ ਅੰਮ੍ਰਿਤ ਛਕ ਲਓ।
आप सीखो तो आप अमृत छको ना, क्यों आप अ, मांस मदिरा खाते हो, क्यों खाते हो इतना उतना अच्छा तो हमारे पेड़ पौधे में फल उगते हैं, सब्जियां उगते हैं, वो खाओ और अमृत छको, गुरुबाणी से जुड़ो। गुरु से जुड़ोगे तो सब कुछ काम हो जाएगा, अपना मन सब कुछ हो जाएगा।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੈਂ ਹੀ ਦੁਰਗਾ ਸਾਜ ਕੇ ਦੈਤਾਂ ਦਾ ਨਾਸ ਕਰਾਇਆ। ਮਹਿਕਾਸੁਰ ਜਿਹੜਾ ਚੰਡੀ ਦੀ ਵਾਰ ਦੇ ਵਿੱਚ ਆਪਾਂ ਪੜ੍ਹਦੇ ਹਾਂ, ਮਹਿਕਾਸੁਰ ਦਾ ਵੱਧ ਕੀਤਾ ਸੀਗਾ ਦੁਰਗਾ ਦੇਵੀ ਨੇ, ਉਹਦਾ ਮੰਦਿਰ ਹੈ ਇੱਥੇ, ਇਹ ਤੁਸੀਂ ਦੇਖ ਰਹੇ ਹੋ। ਤੇ ਇਹ ਮੰਦਿਰ ਹੈ ਦੁਰਗਾ ਦਾ, ਜਿੱਥੋਂ ਮਹਿਕਾਸੁਰ ਦਾ ਵੱਧ ਹੋਇਆ ਸੀ। ਚੰਡੀ ਦੀ ਵਾਰ ਪੜ੍ਹਦੇ ਹਾਂ ਆਪਾਂ, ਚੰਡੀ ਦੀ ਵਾਰ ਪੜ੍ਹੀ ਜਾਂਦੀ ਹੈ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ, ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਧਿਆਈਐ ਡਿਠੇ ਸਭ ਦੁਖ ਜਾਏ, ਤੇਗ ਬਹਾਦਰ ਸਿਮਰੈ ਕਰਨੋ ਨਿਦਾਵੈ ਧਾਏ, ਸਭ ਥਾਈ ਹੋਏ ਸਹਾਇ। ਉਦੋਂ ਬਾਅਦ ਪੌੜੀ ਸ਼ੁਰੂ ਹੁੰਦੀ ਹੈ ਦੁਰਗਾ ਦੀ, ਤੇ ਤਹੀਂ ਦੁਰਗਾ ਸਾਜ ਕੇ ਦੈਤਾਂ ਦਾ ਨਾਸ ਕਰਾਇਆ। ਇਹ ਅਸੀਂ ਖੜੇ ਹਾਂ ਜੀ ਕਰਨਾਟਕਾ ਦੇ ਵਿੱਚ, ਜਗ੍ਹਾ ਦਾ ਨਾਮ ਹੈ ਮੈਸੂਰ। ਮੈਸੂਰ ਇਹਨੂੰ ਕਿਉਂ ਕਿਹਾ ਜਾਂਦਾ? ਜਿਹੜਾ ਮਹਿਕਾਸੁਰ ਦੈਂਤ ਹੋਇਆ, ਪਿਤਾ ਇਹਦਾ ਇਨਸਾਨ ਸੀ, ਮਾਂ ਇਹਦੀ ਮੱਝ ਸੀ, ਮੈਸ ਸੀ, ਮਹਿਸ।
ਮਹਿਸਾਸੁਰ ਤਾਂ ਇਹਦਾ ਨਾਮ ਪਿਆ, ਮਹਿਸਾਸੁਰ ਤਾਂ ਨਾਮ ਪਿਆ ਕਿ ਮੈਸ ਦੇ ਪੇਟ ਤੋਂ ਪੈਦਾ ਹੋਇਆ ਸੀ। ਬਾਅਦ ਵਿੱਚ ਇਹਨੇ ਭਗਤੀ ਕੀਤੀ, ਵਰਦਾਨ ਮੰਗਿਆ ਮੈਨੂੰ ਕੋਈ ਨਾ ਮਾਰ ਸਕੇ। ਉਦੋਂ ਬਾਅਦ ਇਹਨੇ ਸਾਰੇ ਰਾਜ ਹਥਿਆਉਣੇ ਸ਼ੁਰੂ ਕਰ ਦਿੱਤੇ। ਇੰਦਰ ਦਾ ਰਾਜ ਖੋਹਿਆ ਗਿਆ। ਜਦੋਂ ਸਾਰਿਆਂ ਦੇ ਰਾਜ ਖੋਹੇ ਗਏ ਤਾਂ ਉਸ ਸਮੇਂ ਫਿਰ ਸਾਰੇ ਕੁਰਲਾਏ ਪ੍ਰਮਾਤਮਾ ਦੇ ਕੋਲ ਜਾ ਕੇ ਵੀ। ਫਿਰ ਉਸ ਸਮੇਂ ਦੁਰਗਾ ਦੇਵੀ ਪ੍ਰਗਟ ਹੁੰਦੀ ਹੈ ਔਰ ਦੈਤਾਂ ਦਾ ਨਾਸ਼ ਕਰਦੀ ਹੈ, ਮਹਿਖਾਸੁਰ ਦਾ ਵੱਧ ਕਰਦੀ ਹੈ ਇਸੇ ਜਗ੍ਹਾ ਦੇ ਉੱਤੇ। ਬਾਅਦ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਿਹੜੀ ਚੰਡੀ ਦੀ ਵਾਰ ਲਿਖਦੇ ਨੇ, ਉਹ ਮਹਿਖਾਸੁਰ ਦੈਂਤ ਨੂੰ ਮਾਰਨ ਵਾਲੀ ਦੇਵੀ ਦੁਰਗਾ ਨੇ ਤੇ ਇਹ ਦੁਰਗਾ ਨੇ ਕਿੱਦਾਂ ਵੱਧ ਕੀਤਾ ਮਹਿਖਾਸੁਰ ਦਾ। ਕੇਵਲ ਅਸੀਂ ਇਤਿਹਾਸ ਨੂੰ ਜਾਣਨ ਦੇ ਲਈ ਇੱਥੇ ਪਹੁੰਚੇ ਹੋਏ ਹਾਂ ਜੀ, ਕਿਉਂਕਿ ਇਤਿਹਾਸ ਕਹਿ ਲਈਏ ਜਾਂ ਮਿਥਿਹਾਸ ਕਹਿ ਲਈਏ, ਪਰ ਉਹਦੀ ਬਹੁਤ ਘੱਟ ਲੋਕਾਂ ਨੂੰ ਪਤਾ ਹੋਏਗਾ। ਨਿਹੰਗ ਸਿੰਘ ਵੀ ਚੰਡੀ ਦੀ ਵਾਰ ਪੜ੍ਹਦੇ ਨੇ, ਪਰ ਇਹ ਬਹੁਤ ਘੱਟ ਪਤਾ ਹੋਏਗਾ ਕਿ ਚੰਡੀ ਦੀ ਵਾਰ ਜਿਹੜੀ ਹੈ ਉਹ ਮੈਸੂਰ, ਮੈਸੂਰੂ ਬੋਲਦੇ ਨੇ ਇਹਨੂੰ ਜੀ। ਕਰਨਾਟਕਾ ਦੇ ਵਿੱਚ ਮੈਸੂਰ ਹੈ ਔਰ ਮੈਸੂਰ ਦੇ ਵਿੱਚ ਹੀ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਹੈਗਾ। ਇੱਥੇ ਇੱਥੇ ਤੀਹ ਪੈਂਤੀ ਸਿੱਖ ਪਰਿਵਾਰ ਰਹਿੰਦੇ ਨੇ ਤੇ ਸ਼ਿਕਲੀਗਰ ਪਰਿਵਾਰ ਵੀ ਰਹਿੰਦੇ ਨੇ। ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਸ਼੍ਰੀਲੰਕਾ ਤੋਂ ਗੁਰੂ ਨਾਨਕ ਦੇਵ ਜੀ ਵੀ ਮੈਸੂਰ ਵਿੱਚ ਆਉਂਦੇ ਨੇ। ਜੂਹ ਦੇ ਕਿਨਾਰੇ ਗੁਰਦੁਆਰਾ ਸੀ ਗੁਰੂ ਨਾਨਕ ਦੇਵ ਜੀ ਦਾ, ਪਰ ਹੁਣ ਉਹ ਨਹੀਂ ਲੱਭਿਆ। ਇੱਕ ਸਥਾਨ ਸਾਨੂੰ ਪੁਰਾਤਨ ਲੱਭ ਗਿਆ ਸੀ, ਕੱਲ ਵੀਡੀਓ ਪਾਈ ਸੀ ਉਹਦੀ ਜੀ। ਤੇ ਗੁਰੂ ਨਾਨਕ ਦੇਵ ਜੀ ਵੀ ਇੱਥੇ ਆਉਂਦੇ ਨੇ ਤੇ ਮਹਿਖਾਸੁਰ ਦਾ ਵੱਧ ਜਿਹੜਾ ਕੀਤਾ ਜਾਂਦਾ ਉਹ ਵੀ ਇਸੇ ਜਗ੍ਹਾ ਦੇ ਉੱਤੇ ਕੀਤਾ ਜਾਂਦਾ। ਤੇ ਇਹ ਇਹਨੂੰ ਚਮੁੰਡਾ ਦੇਵੀ ਕਹਿੰਦੇ ਨੇ, ਚਾਮੁੰਡੇ।
ਚਾਮੁੰਡੀ।
ਔਰ ਇਹ ਮੇਰੇ ਨਾਲ ਨੇ ਔਰ ਬੜੀ ਇਹਨਾਂ ਦੇ ਉੱਤੇ ਕਿਰਪਾ ਹੈ। ਔਰ ਇੱਕ ਚੀਜ਼ ਤੁਹਾਨੂੰ ਮੈਂ ਦੱਸਾਂ, ਉਹ ਵਿਦਵਾਨ ਥੋੜੇ ਦੂਰ ਰਹਿਣ ਤੇ ਮੂਲ ਮੰਤਰ ਦਾ ਪਾਠ ਸੁਣਾਓ
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਔਰ ਚਾਰ ਸਾਹਿਬਜ਼ਾਦਿਆਂ ਦੇ ਨਾਮ।
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਆਹ ਵੇਖ ਲਓ, ਇੱਥੇ ਦੇ ਪੁਜਾਰੀ ਨੇ, ਪੁਜਾਰੀ ਨੇ ਔਰ ਇਹਨਾਂ ਨੂੰ ਮੂਲ ਮੰਤਰ ਵੀ ਯਾਦ ਹੈ। ਹਾਂਜੀ, ਇਹਨਾਂ ਨੂੰ ਚਾਰ ਸਾਹਿਬਜ਼ਾਦਿਆਂ ਦੇ ਨਾਮ ਵੀ ਯਾਦ ਨੇ, ਸਾਨੂੰ ਨਹੀਂ ਯਾਦ ਹੋਣੇ। ਤੇ ਪੂਰੀ ਮੰਦਿਰ ਦੇ ਉੱਪਰ ਦੀ ਅਸੀਂ ਅਹ ਪਰਿਕਰਮਾ ਕੀਤੀ ਜਾ ਰਹੀ ਹੈ ਦੁਰਗਾ ਦੀ, ਉਹਨੂੰ ਲੈ ਕੇ ਸਾਰੇ ਇਹ ਚੱਲਦੇ ਨੇ ਤੇ ਨਾਲ ਨਾਲ ਇਤਿਹਾਸ ਦੱਸਦੇ ਹੋਏ ਅਸੀਂ ਚੱਲ ਰਹੇ ਹਾਂ। ਤੇ ਮਹਿਖਾਸੁਰ ਨੂੰ ਜਦੋਂ ਮਾਰਿਆ ਸੀ, ਇਹਦੀ ਇੱਕ ਪੌੜੀ ਵੀ ਆਉਂਦੀ ਹੈ ਜੀ, ਮੈਂ ਪੌੜੀ ਵੀ ਆਪ ਜੀ ਨੂੰ ਸੁਣਾ ਦਿੰਦਾ, ਜਿਹੜੀ ਪੌੜੀ ਪੜ੍ਹੀ ਜਾਂਦੀ ਹੈ।
ਖੰਡਾ ਪ੍ਰਿਥਮੈ ਸਾਜ ਕੇ ਜਿਨ ਸਭ ਸੰਸਾਰ ਉਪਾਇਆ, ਬ੍ਰਹਮਾ ਵਿਸ਼ਨ ਮਹੇਸ਼ ਸਾਜ ਕੁਦਰਤੀ ਦਾ ਖੇਲ ਬਣਾਇਆ, ਖੇਲ ਰਚਾਏ ਬਣਾਇਆ। ਸਿੰਧ ਪਰਬਤ ਮੇਦਨੀ ਬਿਨ ਥੰਮਾ ਗਗਨ ਰਹਾਇਆ, ਸਿਰਜੇ ਦਾਨੋ ਦੇਵਤੇ ਤਿਨ ਅੰਦਰ ਬਾਦ ਰਚਾਇਆ, ਤੈਹੀ ਦੁਰਗਾ ਸਾਜ ਕੇ ਦੈਤਾਂ ਦਾ ਨਾਸ ਕਰਾਇਆ, ਤੈਹੀ ਦੁਰਗਾ ਸਾਜ ਕੇ ਦੈਤਾਂ ਦਾ ਨਾਸ ਕਰਾਇਆ। ਉਦੋਂ ਬਾਅਦ ਆਉਂਦੀ ਹੈ ਜੀ ਜਦੋਂ ਦੁਰਗਾ ਨੇ ਮਾਰਿਆ, ਸੱਟ ਪਈ ਜਮਧਾਣੀ ਦਲਾ ਮੁਕਾਬਲਾ, ਧੂ ਲਈ ਕਿਰਪਾਣੀ ਦੁਰਗਾ ਮਿਆਨ ਤੇ ਚੰਡੀ ਰਾਖਸ਼ ਖਾਣੀ, ਵਾਹੀ ਦੈਤ ਨੂੰ ਕੋਪਰ ਚੂਰ ਚਵਾਣੀ, ਲੱਥੀ ਕਰਗਲੈ ਖਾਪਰ ਤੁਰਾ ਪਲਾਣੀ, ਰੜਕੀ ਧਰਤ ਜਾਏ ਲੈਂਦੀ ਅਗਾ ਸਿਧਾਣੀ, ਸਿੰਘਾ ਧੌਲ ਦਿਆ ਕੂਰਮ ਸਿਰ ਲਹਿਰਾਣੀ, ਦੁਸ਼ਮਣ ਮਾਰ ਕੇ ਵੱਡੇ ਗੰਤ ਖਾਣੀ, ਮੂਏ ਖੇਤ ਵਿੱਚ ਰਣ ਵਿੱਚ ਤੱਤੀ ਕਹਾਣੀ, ਲੋਹੂ ਮਿੱਝ ਦੀ ਚਾਰੇ ਜੁਗ ਕਹਾਣੀ, ਚੱਲਗ ਤੇਗ ਦੀ ਬਿਦਨ ਖੇਤ ਬਿਹਾਣੀ, ਮਹਿਕੇ ਦੈਤ ਨੂੰ। ਜਦੋਂ ਮਹਿਕਾਸੁਰ ਦਾ ਵੱਧ ਕੀਤਾ ਗਿਆ ਜੀ। ਸੋ ਇਹ ਮਹਿਕਾਸੁਰ ਦਾ ਵੱਧ ਕੀਤਾ ਗਿਆ ਜਿਹੜਾ ਚੰਡੀ ਦੀ ਵਾਰ ਵਿੱਚ ਦਰਜ ਹੈ ਜੀ। ਔਰ ਇਹ ਚੰਡੀ ਦਾ ਚਾਮੁੰਡਾ ਦੇਵੀ ਕਹਿੰਦੇ ਨੇ ਇਹਨੂੰ, ਦੁਰਗਾ ਆਪਾਂ ਕਹਿੰਦੇ ਆ ਪਰ ਇਹਨੂੰ ਕਹਿੰਦੇ ਨੇ ਚਾਮੁੰਡਾ ਦੇਵੀ। ਚਾਮੁੰਡਾ ਦੇਵੀ ਦਾ ਮੰਦਿਰ ਹੈ ਜੀ। ਅੰਦਰ ਬਹੁਤ ਭੀੜ ਲੱਗੀ ਹੋਈ ਹੈ ਕਿਉਂਕਿ ਆਹ ਐਂਟਰੀ ਜਿਹੜੀ ਹੈ ਇਹ ਸੌ ਰੁਪਏ ਦੀ ਹੈ, ਕੋਈ ਕਿੰਨੇ ਦੀ ਐਂਟਰੀ ਹੈ, ਐਂਟਰੀਆਂ ਮਹਿੰਗੀਆਂ ਨੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡਾ ਕੰਮ ਸੀ ਇਤਿਹਾਸ ਦੱਸਣਾ ਆਪ ਜੀ ਨੂੰ, ਇਤਿਹਾਸ ਦੇ ਨਾਲ ਜੋੜਨਾ। ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ ਕਿ ਕਰਨਾਟਕਾ ਦੇ ਵਿੱਚ ਮੈਸੂਰ ਜਗ੍ਹਾ ਦਾ ਨਾਮ ਹੈ, ਮਹਿਕਾਸੁਰ ਦੇ ਨਾਮ ਦੇ ਉੱਤੇ ਮੈਸੂਰੂ ਬਣਿਆ ਹੋਇਆ ਜੀ। ਔਰ ਇੱਥੇ ਹੀ ਦੁਰਗਾ ਨੇ ਜਿਹੜਾ ਮਹਿਕਾਸੁਰ ਦਾ ਰਾਖਸ਼ ਦਾ ਵਧ ਕੀਤਾ ਸੀ, ਉਹਦਾ ਸਟੈਚੂ ਵੀ ਲੱਗਿਆ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।